ਹਾਂਜੀ ਸਰ, ਕੀ ਕੀ ਕਹਿਣਾ ਚਾਹੋਗੇ, ਜਿਹੜਾ ਆਪਰੇਸ਼ਨ ਸੀ ਪੁਲਿਸ ਦੇ ਵੱਲੋਂ ਚਲਾਇਆ ਗਿਆ ਹੈ, ਕੀ ਮੰਤਵ ਸੀ ਅਤੇ ਕਿਸ ਤਰ੍ਹਾਂ ਦਾ ਅ, ਅਸਰ ਦੇਖਣ?
ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਜੋ ਅਸੀਂ ਲਗਾਤਾਰ ਡਰੱਗਸ ਦੇ ਖਿਲਾਫ ਜਿਹੜੀ ਐਕਟੀਵਿਟੀਜ਼ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਕੈਸੋ ਤੇ ਕਾਰਡਨ ਆਪਰੇਸ਼ਨ ਕੀਤੇ ਆ। ਇਸ ਤੋਂ ਇਲਾਵਾ ਜਿਹੜੇ ਸਮਗਲਰਸ ਹੈਗੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਅਸੀਂ ਫ੍ਰੀਜ਼ ਕਰਵਾਇਆ ਹੈ। ਨਾਲ ਹੀ ਜਿਹੜੇ ਉਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ, ਉਹਨਾਂ ਦੀ ਡੈਮੋਲੀਸ਼ਨ ਕਰਵਾਈ ਗਈ ਹੈ। ਉਸੇ ਲੜੀ ਦੇ ਤਹਿਤ ਹੀ ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜਾ ਅ, ਸਾਡੇ ਇੰਟਰਸਟੇਟ ਨਾਕਾਸ ਹੈਗੇ ਆ, ਜਿਹੜੇ ਹਰਿਆਣਾ ਦੇ ਨਾਲ ਸਾਡੀ ਸਰਹੱਦ ਲੱਗਦੀ ਹੈ, ਉਹਨਾਂ ਸਾਰੇ ਪੁਆਇੰਟਾਂ ਨੂੰ ਅਸੀਂ ਸੀਲ ਕੀਤਾ ਹੈ। ਸਾਡੇ ਕੁੱਲ ਅੱਠ ਦੇ ਕਰੀਬ ਜਿਹੜੇ ਹੈਗੇ ਨਾਕਾ ਇਸ ਟਾਈਮ ਆਪਰੇਸ਼ਨਲ ਹੈਗੇ ਆ, ਜਿਨ੍ਹਾਂ ਦੀ ਟਾਈਮਿੰਗ ਅਸੀਂ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਜਿਹੜੇ ਸਾਡੇ ਨਾਕੇ ਪਲੇਸ ਰਹਿਣਗੇ। ਇਸ ਦੇ ਵਿੱਚ ਸਾਡੇ ਦੋ ਜੀਓ ਸਾਹਿਬਾਨ, ਜਿਹਦੇ ਵਿੱਚ ਇੱਕ ਪ੍ਰੋਬੇਸ਼ਨਲ ਆਈਪੀਐਸ ਸ਼੍ਰੀ ਅਨੁਭਵ ਜੈਨ ਜੀ, ਨਾਲ ਡੀਐਸਪੀ ਹੋਮੀਸਾਈਡ ਈਓ ਵਿੰਗ ਮਨਮੋਹਨ ਸਰਨਾ ਜੀ। ਉਸ ਦੇ ਨਾਲ ਅਸੀਂ ਵੱਖ-ਵੱਖ ਜਿਹੜੇ ਹੈਗੇ ਨੇ ਨਾਕਾ ਪੁਆਇੰਟਸ ਉੱਤੇ ਅੱਗੇ ਐਸਐਚਓਸ ਤੇ ਅ, ਚੌਂਕੀ ਇੰਚਾਰਜ ਤੇ ਐਨਜੀਓ ਸਾਹਿਬਾਨ ਲਗਾਏ ਨੇ। ਟੋਟਲ ਸੱਠ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ, ਇਹਨਾਂ ਨਾਕਾ ਪੁਆਇੰਟ ਦੇ ਉੱਪਰ ਡਿਪਲੋਏ ਕੀਤੇ ਗਏ ਨੇ। ਕੁੱਲ ਅੱਠ ਨਾਕੇ ਅਸੀਂ ਇਸ- ਇਸ ਟਾਈਮ ਚੱਲ ਰਹੇ ਨੇ। ਇਹਨਾਂ ਅ, ਨਾਕਿਆਂ ਦਾ ਮੇਨ ਪਰਪਸ ਇਹੀ ਹੈ ਕਿ ਜਿਹੜੀ ਡਰੱਗਸ ਦੇ ਉੱਤੇ ਐਕਸ਼ਨ ਲੈ ਰਹੇ ਆ, ਪੰਜਾਬ ਪੁਲਿਸ ਦੀ ਜਿਹੜੀ ਚੱਲ ਰਿਹਾ ਐਕਸ਼ਨ ਚੱਲ ਰਿਹਾ, ਉਹਦੇ ਤਹਿਤ ਕਾਰਵਾਈ ਕਰਨੀ ਹੈ ਤੇ ਜਿਹੜੀ ਵੀ ਬਰਾਮਦਗੀ ਹੋਊਗੀ, ਉਹਨਾਂ ਦੇ ਖਿਲਾਫ ਸਖਤ ਸਖਤ ਐਕਸ਼ਨ ਲਿਆ ਜਾਊਗਾ।
ਚੈਕਿੰਗ ਕਿਸ ਤਰ੍ਹਾਂ ਸਰ? ਵਹੀਕਲਾਂ ਦੀ ਚੈਕਿੰਗ, ਲੋਕਾਂ ਦੀ ਚੈਕਿੰਗ, ਕਿਸ ਤਰ੍ਹਾਂ ਚੈਕਿੰਗ?
ਇਹ ਇਸ ਦੇ ਵਿੱਚ ਜਿਹੜਾ ਇੰਟਰਸਟੇਟ ਨਾਕਾਬੰਦੀ ਦਾ ਮੇਨ ਪਰਪਸ ਹੈਗਾ, ਕਿਉਂਕਿ ਹ- ਸਾਡਾ ਜਿਹੜਾ ਬਾਰਡਰ ਹੈ ਉਹ ਹਰਿਆਣੇ ਦੇ ਨਾਲ ਲੱਗਦਾ, ਸਾਨੂੰ ਕਾਫੀ ਸ਼ਿਕਾਇਤਾਂ ਮਿਲਦੀਆਂ ਨੇ ਕਿ ਅ, ਅ, ਜਿਹੜੀ ਕੁਝ ਜਿਹੜੇ ਵਿਅਕਤੀ ਨੇ, ਉਹ ਇਧਰੋਂ ਨਸ਼ਾ ਦੀ ਜਿਹੜੀ ਹੈਗੀ ਹੈ ਇਸ ਯੂਜ਼ ਕਰਦੇ ਨੇ ਇਹਨਾਂ ਰਸਤਿਆਂ ਨੂੰ। ਸੋ ਉਹਨਾਂ ਸਾਰੇ ਰਸਤਿਆਂ ਨੂੰ ਅੱਜ ਸੀਲ ਕਰਕੇ ਅਸੀਂ ਜਿਹੜੀ ਹੈਗੀ ਸਾਡੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਵਹੀਕਲ ਕੋਈ ਸਪੈਸੀਫਿਕ ਵਹੀਕਲ ਜਾਂ ਹਰ ਤਰ੍ਹਾਂ ਦੇ ਵਹੀਕਲ ਚੈਕਿੰਗ?
ਨਹੀਂ, ਅਸੀਂ ਜਿਹੜੇ ਉਸ ਨਾਕਾ ਪੁਆਇੰਟਸ ਤੋਂ ਜੋ ਵੀ ਵਹੀਕਲ ਗੁਜ਼ਰੂਗਾ, ਚਾਹੇ ਉਹ ਟੂ ਵੀਲਰ ਹੈ, ਫੋਰ ਵੀਲਰ ਹੈ, ਚਾਹੇ ਟਰੱਕਸ ਨੇ, ਉਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾਵੇਗੀ।
ਅੱਛਾ, ਲੋਕਾਂ ਨੂੰ ਸਰ ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਲੋਕ ਵੀ ਹੁਣ ਪੋਜ਼ਿਟਿਵ ਵੇ ਨਾਲ ਗੱਲ ਕਰ ਰਹੇ ਨੇ ਕਿ ਪੁਲਿਸ ਬਹੁਤ ਵਧੀਆ ਹੈ, ਜਿਹੜਾ ਨਸ਼ਿਆਂ ਨੂੰ ਲੈ ਕੇ ਅਲਰਟ ਮੋਡ ਤੇ ਹੁਣ ਹੋਈ ਹੈ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਅਸੀਂ ਅ, ਬਠਿੰਡਾ ਪੁਲਿਸ ਵੱਲੋਂ ਸਾਰੇ ਅ, ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਹੈਗਾ, ਇਹਦੇ ਵਿੱਚ ਵੱਧ ਚੜ੍ਹ ਕੇ ਸਾਡੇ ਨਾਲ ਜਿਹੜਾ ਸਹਿਯੋਗ ਕਰੋ। ਜਿੱਥੇ ਵੀ ਕੋਈ ਇਲੀਗਲ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ, ਕੋਈ ਬੰਦਾ ਤੁਹਾਡੇ ਏਰੀਆ ਦੇ ਵਿੱਚ ਨਸ਼ਾ ਵੇਚਦਾ ਹੈ, ਤਾਂ ਉਹਨੂੰ ਉਹਦੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋ। ਅਸੀਂ ਉਹਦਾ ਜਿਹੜਾ ਹੈ ਪਹਿਚਾਣ ਗੁਪਤ ਰੱਖੀ ਜਾਊਗੀ। ਇਸ ਦੇ ਨਾਲ ਹੀ ਜਿਹੜੇ ਬੰਦੇ ਨਸ਼ਾ ਕਰ ਰਹੇ ਨੇ, ਜੇ ਉਹ ਨਸ਼ਾ ਕੋਈ ਛੱਡਣਾ ਚਾਹੁੰਦਾ ਹੈ, ਤਾਂ ਅਸੀਂ ਜਿਹੜੀ ਹੈਗੀ ਉਸ ਸੰਬੰਧ ਵਿੱਚ ਵੀ ਸਾਡੇ ਜਿਹੜੇ ਡੀ ਰੀਹੈਬਿਲਿਟੇਸ਼ਨ ਸੈਂਟਰ ਹੈਗੇ ਨੇ, ਉੱਥੇ ਸਾਡੇ ਜਿਹੜੀ ਅ, ਜੋ ਲੋੜੀਂਦੀਆਂ ਮੁਹ- ਸੁਵਿਧਾਵਾਂ ਹੈਗੀਆਂ, ਮੁਹੱਈਆ ਕਰਾਈਆਂ ਗਈਆਂ ਨੇ। ਇਸ ਦੇ ਨਾਲ ਨਾਲ ਹੀ ਜਿਵੇਂ ਅ, ਜਿਵੇਂ ਅ, ਅਸੀਂ ਇੱਕ ਪਿੱਛੇ ਲਾਸਟ ਕਾਰਡਨ ਸਰਚ ਆਪਰੇਸ਼ਨ ਕੀਤਾ ਸੀ, ਉੱਥੇ ਕੁਝ ਪੇਰੈਂਟਸ ਵੱਲੋਂ ਅੱਗੇ ਆ ਕੇ ਜਿਹੜਾ ਹੈਗਾ ਉਹਨਾਂ ਨੇ ਆਪਣੇ ਬੱਚਿਆਂ ਬਾਰੇ ਵੀ ਦੱਸਿਆ ਸੀਗਾ। ਤੋ ਇਹਦੇ ਵਿੱਚ ਜਿਹੜੀ ਹੈਗੀ ਹੈ, ਇਹ ਨਸ਼ੇ ਦੇ ਵਿੱਚ ਅ, ਕਿਸੇ ਨੂੰ ਛੁਪਾਉਣ ਦੀ ਲੋੜ ਨਹੀਂ ਹੈਗੀ, ਫਰੰਟ ਤੇ ਆਉਣਾ ਚਾਹੀਦਾ ਹੈ, ਕਿਉਂਕਿ ਇਹ ਸਾਰਿਆਂ ਦਾ ਸਮਾਜਿਕ ਜਿਹੜੀ ਇਹ ਬ- ਕੁਰੀਤੀ ਹੈਗੀ ਹੈ, ਸਾਰਿਆਂ ਦਾ ਅ, ਅ, ਜਿਹੜਾ ਹੈਗਾ ਸਮੂਹਿਕ ਯੁੱਧ ਹੈਗਾ। ਇਸ ਦੇ ਵਿੱਚ ਸਾਰੇ ਜਿਹੜਾ ਹੈਗਾ ਸਾਡਾ ਸਾਥ ਦਿਓ, ਤਾਂ ਕਿ ਇਸ ਜਿਹੜੀ ਅ, ਲਾ- ਲਾਹਨਤ ਹੈਗੀ ਹੈ ਜਾਂ ਕੁਰੀਤੀ ਹੈ, ਇਹਨੂੰ ਜਿਹੜਾ ਹੈਗਾ ਜੜ੍ਹ ਤੋਂ ਪੁੱਟਿਆ ਜਾ ਸਕੇ।
ਅੱਜ ਦੀ ਗੱਲ ਕਰੀਏ ਸਰ, ਕੁਝ ਕੋਈ ਲੋਕ ਹਿਰਾਸਤ ਦੇ ਵਿੱਚ ਵੀ ਜਾਂ ਕੁਝ ਰਿਕਵਰੀ ਹੋਈ ਹੁਣ ਤੱਕ ਕੁਝ?
ਹਾਂ, ਜਿਹੜਾ ਸਾਡਾ ਆਪਰੇਸ਼ਨ ਅਜੇ ਕੰਟੀਨਿਊਸ ਹੈ, ਇਹ ਦੋ ਵਜੇ ਤੱਕ ਚੱਲੂਗਾ। ਅਹ ਜੇ ਇਹ ਆਪਰੇਸ਼ਨ ਦੇ ਦੌਰਾਨ ਨਾਕਾ ਦੇ ਉੱਪਰ ਜੋ ਵੀ ਸ਼ੱਕੀ ਵਿਅਕਤੀ ਜਾਂ ਜੋ ਵੀ ਅਸੀਂ ਡਰੱਗਸ ਜਿਹੜੀ ਹੈਗੀ ਹੈ ਰਿਕਵਰ ਕਰਾਂਗੇ, ਉਸ ਸੰਬੰਧੀ ਵੱਖਰੀ ਤੌਰ ਤੇ ਜਾਣਕਾਰੀ ਦਿੱਤੀ ਜਾਵੇਗੀ।